ਮੇਰੀ ਗੱਲ ਸੁਣੋ, ਆ ਕੀ ਵੇਖਣ ਡਏ ਜੇ ਤੁਸੀਂ?
ਹੂੰ। ਵੇ ਹੋਣਾ ਨਾ ਕੀ ਆ, ਇਹ ਬੈਂਕ ਵਾਲਿਆਂ ਦੀ ਫੇਰ ਆ ਗਈ ਆ ਸਲਿੱਪ ਜੀ।
ਹਾਂ, ਬੈਂਕ ਵਾਲਿਆਂ ਦੀ?
ਆਹੋ।
ਹਾਏ ਹਾਏ, ਘੜੀ ਘੜੀ ਸਲਿੱਪਾਂ ਘੱਲੀ ਜਾਂਦੇ ਆ। ਇਹ ਕਹਿਣਾ ਕੀ ਚਾਹੁੰਦੇ ਆ?
ਕਹਿਣਾ ਕੀ ਚਾਹੁੰਦੇ ਆ, ਹੂਡੇ ਤੇ ਇਹੀ ਲੈਂਦੇ ਨੇ ਤੇ ਪੈਸੇ ਹੁਣ ਸਾਨੂੰ ਤਾਰਨੇ ਪੈਣੇ ਆ।
ਕੀ ਆਂਦੇ ਪੈਸੇ ਤਾਰੋ?
ਉਹ ਤੇ ਗੱਲ ਵਾ।
ਤੇ ਮੇਰੀ ਗੱਲ ਸੁਣੋ, ਤੁਸੀਂ ਕਿਤੇ ਮੰਗ ਕੇ ਵੇਖ ਲਓ।
ਹੈਂ,
ਓਦਾਂ ਤੁਹਾਡਾ ਭਰਾ ਆਪਣੀਆਂ ਗੱਲਾਂ ਕਰਦਾ, ਫੜਾ ਮਾਰਦਾ, ਮੰਗ ਕੇ ਵੇਖ ਲਓ ਪੈਸੇ।
ਮੇਰੀ ਗੱਲ ਸੁਣ ਲਾ, ਉਹ ਤਰ੍ਹਾਂ ਤੂੰ ਕਹਿੰਦੀ ਆ ਵੀ ਉਹਦੇ ਮੱਥੇ ਨਾ ਲੱਗੀ, ਤੇ ਕਿਹੜੇ ਮੈਂ ਮੂੰਹ ਨਾਲ ਮੰਗਾ ਪੈਸੇ ਤੂੰ?
ਨਹੀਂ, ਫੜਾਂ ਤੇ ਬੜੀਆਂ ਮਾਰਦਾ, ਕਦੀ ਕਿਤੇ ਖਿਲਾਰ ਕੇ ਤੇ ਕਦੀ ਕਿਤੇ ਖਿਲਾਰ ਕੇ।
ਹੂੰ।
ਤੇ ਜੇ ਹੁਣ ਟਾਈਮ ਵਾ, ਪਰਖੋ ਭਲਾ ਕੀ ਕਹਿੰਦਾ ਹੁਣ।
ਮੇਰੀ ਗੱਲ ਸੁਣ ਲਾ, ਉਹ ਤਰ੍ਹਾਂ ਤੂੰ ਕਹਿੰਦੀ ਮੇਰੇ ਰਿਸ਼ਤੇਦਾਰ ਬੜੇ ਸੌਖੇ, ਤੇ ਕਿਹੋ ਮੰਗ ਲਾਂ ਥੋੜੇ ਬਹੁਤੇ।
ਮੈਂ ਕਿਹਦੇ ਕੋਲ ਮੰਗ ਲਾਂ?
ਹੈਂ,
ਹੁਣ ਗੱਡੀਆਂ ਤੁਸੀਂ ਲਈਆਂ ਵਾ ਤੇ ਮੇਰੇ ਭੈਣ ਭਰਾ ਦਿੰਦੇ ਆ ਪੈਸੇ ਹੁਣ? ਅਗਲਿਆਂ ਨੇ ਕਹਿਣਾ ਉਹ ਤੇ ਗੱਡੀਆਂ ਤੇ ਚੜੇ ਫਿਰਦੇ ਸੀਗੇ।
ਗੱਡੀਆਂ ਮੈਂ ਆਪਣੇ ਸੌ ਖਾਤਰ ਲਈਆਂ, ਸਾਰੇ ਟੱਬਰ ਵਾਸਤੇ ਲਈਆਂ ਸੀ, ਠੀਕ ਨੀ? ਵਿੱਚ ਤੂੰ ਹੀ ਆਉਣੀ ਆ।
ਆਉਣੀ ਤੇ ਹੈਗੀ ਆ ਮੈਂ, ਪਰ ਹੁਣ ਕਰੀਏ ਕੀ ਇਹ ਦੱਸੋ। ਮੈਂ ਤਾਂ ਨਹੀਂ ਜੇ ਕਿਸੇ ਕੋਲ ਮੰਗਣੇ, ਤੇ ਤੁਸੀਂ ਵੇਖ ਲਓ ਜੇ ਤੁਹਾਡਾ ਕੋਈ ਮੰਨਦਾ ਵਾ ਤੇ।
ਹੈਂ, ਮੈਂ ਹੁਣ ਕਿੱਥੇ ਟੱਕਰ ਮਾਰਾਂ? ਮੇਰੀ ਗੱਲ ਸੁਣ, ਵੇਸੇ ਕਰ ਤੇ ਸਹੀ ਕੋਈ ਹੀਲਾ।
ਮੈਂ ਕਿੱਥੇ ਹੀਲਾ ਕਰਾਂ, ਤੁਸੀਂ ਤੇ ਉਹ ਗੱਲ ਕਰੀ ਜਾਣ ਡੇ ਜੇ।
ਵੇਖ ਲਾ ਕੋਈ ਪਰਖਣ ਵਾਲਾ ਹੈਗਾ ਕੋਈ ਤੇ ਭੈਣ ਭਰਾ।
ਉਹ ਮੈਂ ਕਿਹਨੂੰ ਪਰਖਣਾ, ਭਰਾ ਮੇਰੇ ਤੇ ਅੱਗੇ ਕੁਛ ਨੀ ਛੱਡਿਆ ਹੈਂ, ਹੋਰ ਮੈਂ ਕਿਹਨੂੰ ਕਵਾਂ?
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਤੁਸੀਂ ਆਪ ਸਿਆਣੇ ਜੇ, ਕਿਸੇ ਨੇ ਦੇਣੀ ਇੰਨੀ ਵੱਡੀ ਰਕਮ? ਤੇ ਕੱਲਾ ਭਰਾ ਹੀ ਆ ਤੁਹਾਡਾ ਜਿਹੜੀਆਂ ਇੰਨੀਆਂ ਫੜਾਂ ਮਾਰਦਾ ਤੁਹਾਡੇ ਨਾਲ, ਕਦੀ ਕਿਤੇ ਖਲੋ ਕੇ ਕਦੀ ਕਿਤੇ ਖਲੋ ਕੇ। ਇੱਕ ਵਾਰੀ ਉਹਨੂੰ ਪੁੱਛ ਕੇ ਵੇਖ ਲਓ, ਜੇ ਦੇ ਦੂਗਾ ਤਾਂ ਠੀਕ ਆ, ਨਹੀਂ ਤੇ ਵੇਖੀ ਜਾਊ ਫਿਰ।
ਮੇਰੀ ਗੱਲ ਸੁਣ ਲੈ, ਪੈਸੇ ਕਿਹੜੇ ਥੋੜੇ ਆ?
ਚੱਲ ਭਾਵੇਂ ਥੋੜੇ ਆ ਤੇ ਭਾਵੇਂ ਬਹੁਤੇ ਹੀ ਆ।
ਡੇਢ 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 ਲੱਖ ਰੁਪਈਆ ਵਾ ਵੀ ਲਿਖਿਆ ਉੱਤੇ, ਅਜੇ ਵਿਆਜ ਵੀ ਨਾਲ ਲੱਗਣਾ ਵਾ ਜੇ ਨਾ ਮਹੀਨਾ ਤਰੀ ਤੇ।
ਤੇ ਚੱਲ ਕੋਈ ਗੱਲ ਨੀ, ਬਥੇਰੇ ਪੈਸੇ ਉਹਦੇ ਕੋਲ, ਪੁੱਛ ਲਓ।
ਹੈਂ, ਮੇਰੀ ਗੱਲ ਸੁਣ, ਮਾਰ ਕੇ ਵੇਖ ਟੱਕਰ, ਉਤੋਂ ਤੇ ਕਹਿੰਦੀ ਮੇਰੀਆਂ ਭੈਣਾਂ ਬੜੀਆਂ ਸੌਖੀਆਂ ਵਾ।
ਸੌਖੀਆਂ ਤੇ ਹੈਗੀਆਂ ਵਾ, ਪਰ ਐਦਾਂ ਕੋਈ ਰਕਮ ਦਿੰਦਾ ਵਾ ਕਿਸੇ ਨੂੰ? ਥੋੜੀ ਬਹੁਤੀ ਕੋਈ ਦਸ ਵੀਹ ਹਜ਼ਾਰ ਦੀ ਗੱਲ ਹੋਵੇ ਤੇ ਕੋਈ ਦੇ ਵੀ ਦਵੇ। ਅੰਤਰੀ ਐਡਾ ਹਰਾ ਬੋਬਾ ਕੌਣ ਦਵੇ ਹੁਣ?
ਚੱਲ ਹੁਣ ਭਰਾ ਮੇਰਾ ਮਦਦ ਦਊ ਘਰ ਤੇ, ਪਰ ਤੂੰ ਜ਼ਬਾਨ ਨਾ ਚਲਾਈ ਹੁਣ ਮੁੜ ਕੇ,
ਆ ਮੈਂ ਕਾਹਦੀ ਜ਼ੁਬਾਨ ਚਲਾਉਣੀ ਆ, ਪਰ ਇੱਕ ਵਾਰੀ ਪੁੱਛੋ ਤੇ ਸਹੀ ਵੀ ਕਹਿੰਦਾ ਕੀ ਆ।
ਠੀਕ ਆ? ਪੁੱਛ ਮੈਂ ਲੈਣਾ ਵਾ, ਸਾਰੇ ਕੰਮ ਕਰ ਦੂਗਾ ਉਹ, ਪਰ ਇੱਕ ਗੱਲ ਵੀ ਤੈਨੂੰ ਜ਼ਬਾਨ ਆਪਣੇ ਅੰਦਰ ਰੱਖਣੀ ਪਊਗੀ, ਤੇ ਜੇ ਮੁੜ ਕੇ ਕਿਸੇ ਗੱਲ ਤੋਂ ਮਿਹਣਾ ਮਾਰਿਆ ਇਹਨੂੰ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਹਾਂ
ਇੱਕ ਤੇ ਨਾਲੇ ਉਹਨੇ ਸਾਡੀ ਮਦਦ ਕਰਨੀ, ਤੇ ਇੱਕ ਬੰਦਾ ਕੋਈ ਗੱਲਾਂ ਕੋਈ ਕੜੀ ਮੁੜ ਕੇ ਸੁਣਦਾ ਹੁੰਦਾ ਵਾ।
ਚੱਲ ਪਹਿਲਾਂ ਪੁੱਛ ਤੇ ਲਓ, ਤੁਸੀਂ ਤੇ ਆਉਂ ਕਰਨ ਜਿੱਦਾਂ ਕਰਤੀ ਹੁੰਦੀ ਮਦਦ ਤੁਹਾਡੀ ਉਹਨਾਂ ਨੇ। ਪਹਿਲਾਂ ਕਰ ਤੇ ਲੈਣ ਦੋ, ਫਿਰ ਗੱਲ ਕਰਿਓ।
ਚੱਲ ਕੋਈ ਨਹੀਂ, ਉਹ ਕੋਈ ਨਹੀਂ ਕੋਈ ਨਹੀਂ, ਮੈਂ ਕਰਾ ਲੂੰਗਾ ਮਦਦ ਆਪੇ ਜਿਸ ਤਰ੍ਹਾਂ ਦੀ ਕਰਾਉਣੀ ਆ।
ਆਹੋ, ਇੱਕ ਵਾਰੀ ਪੁੱਛ ਕੇ ਤੇ ਵੇਖੋ ਵੀ ਕਿਹੜੇ ਮੂੰਹ ਹੁੰਦਾ ਵਾ।
ਪਰ ਇੱਕ ਗੱਲ ਆ, ਤੇਰੇ ਮੂੰਹ 'ਚ ਕੋਈ ਮਾੜੀ ਚੰਗੀ ਗੱਲ ਨਹੀਂ ਨਿਕਲਣੀ ਚਾਹੀਦੀ।
ਉਹ ਨਹੀਂ ਨਿਕਲਦੀ, ਜੇ ਤੁਹਾਡਾ ਭਰਾ ਪੈਸੇ ਦੇ ਦੂਗਾ ਨਾ ਫਿਰ ਨਹੀਂ ਮੈਂ ਬੋਲਦੀ ਕਦੀ ਵੀ। ਆਹੋ, ਫਿਰ ਭਾਵੇਂ ਮਰਜ਼ੀ ਕਰ ਲਿਓ।
ਆਹ ਫਿਰ ਕਿਉਂ ਗੱਲ ਹੀ ਬੋਲਣਾ ਵਾ, ਕੰਮ ਸਿੱਧਾ ਹੋ ਜਾਣਾ ਫਿਰ।
ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ।
ਗੱਲਾਂ ਵੇਖ ਕਰਦੀ, ਗੱਲਾਂ ਵੇਖ ਕਰਦੀ।
ਚੱਲ ਹੁਣ ਇਹਨੂੰ ਵੇਖੀ ਜਾਣਾ ਵਾ, ਰੱਖ ਦੋ ਹੁਣ ਪਾਸੇ ਇਹਨੂੰ।
ਚੱਲ ਹੁਣ ਸਵੇਰੇ ਵੇਖੂੰਗਾ, ਹੁਣ ਜਾਊਂਗਾ ਫੇਰ ਉੱਧਰ ਨੂੰ।
ਆਹੋ, ਕੋਈ ਹੀਲਾ ਵਸੀਲਾ ਆਪੇ ਹੋ ਜਾਣਾ ਵਾ ਕੋਈ ਨਾ ਕੋਈ।
ਚੱਲ ਕੋਈ ਨੀ, ਮੈਂ ਉਹਨੂੰ ਆਖੂੰਗਾ ਆਪੇ ਤਾਰ ਦਿੰਦਾ ਪੈਸੇ, ਹੋਰ ਫਿਰ ਕੀ ਕਰਨਾ।
ਆਹ ਆਹ ਕੋਈ ਗੱਲ ਨੀ, ਹੁਣ ਟੈਨਸ਼ਨ ਨਾ ਲਓ ਏਡੀ।
ਠੀਕ ਨੀ, ਮਹੀਨੇ ਕੁ ਦਾ ਟਾਈਮ ਅਜੇ ਹੈਗਾ ਉੱਤੇ।
ਆਹ ਆਪੇ ਹੋ ਜਾਣਾ ਸਭ ਕੁਛ ਠੀਕ, ਰਹਿਣ ਦੋ ਤੁਸੀਂ।
ਆਹੋ, ਕੀ ਕਰਨਾ ਫਿਰ। ਚੱਲ ਚੱਲ ਯਾਰ, ਕਣਕ ਬੀਜੀ ਸੀ ਤੇ ਹੋ ਹੀ ਗਈ ਆ। ਹੈਂ, ਚਲੋ ਹੈ ਤੇ ਦੋ ਚਾਰ ਦਿਨ ਲੇਟ ਸੀ, ਚੱਲ ਫਿਰ ਵੀ ਬਥੇਰੀ ਹੋ ਗਈ ਆ, ਕੀ ਕਰਨਾ ਫਿਰ, ਜੋ ਕਰਮਾਂ 'ਚ ਮਿਲ ਹੀ ਜਾਣਾ ਵਾ।
ਮਨਜਿੰਦਰ ਕੀ ਬਣ ਡਿਆ ਵਾ?
ਬਸ ਬਸ ਵਿਹਲੇ ਵੀਰ ਜੀ, ਹੋਰ ਤੁਸੀਂ ਸੁਣਾਓ?
ਬਸ ਠੀਕ ਠਾਕ ਆ। ਕਣਕ ਡਿਆ ਵੇਖਣ?
ਓਏ ਆਹੋ, ਮੈਂ ਚੱਲ ਹੈਗੀ ਤੇ ਪਛੇਤੀ ਜੀ ਸੀ, ਤੇ ਚੱਲ ਹੁਣ ਇਹ ਆ ਵੀ ਚੱਲ ਪੈ ਕੇ ਸਿੱਟੇ ਸਿੱਟੇ ਬਥੇਰੀ ਹੋਈ ਨਹੀਂ ਹੁਣ।
ਹਾਂ, ਨਹੀਂ ਨਹੀਂ ਹੋ ਗਈ ਕਿ।
ਆਹੋ,
ਹੋਰ ਘਰ ਦਾ ਸੁਣਾ, ਠੀਕ ਠਾਕ ਵਾ?
ਘਰ ਦਾ ਠੀਕ ਠਾਕ, ਬਸ ਵਧੀਆ।
ਤੇ ਉਹ ਮੇਰੀ ਗੱਲ ਸੁਣ, ਕਰਨ ਮੈਨੂੰ ਦੱਸਣ ਡਿਆ ਸੀ, ਕਹਿੰਦਾ ਸੀ ਵੀ ਉਹਦਾ ਕਹਿਣ ਡਿਆ ਵਾ ਮੈਂ ਆਈਲੈਟਸ ਕਰਨੀ ਆ।
ਹੈਂ, ਉਹ ਯਾਰ ਆਈਲੈਟਸ ਤੇ ਕਰਨੇ ਸੀ, ਤੈਨੂੰ ਦੱਸਿਆ ਥੋੜੀ ਜਿਹੀ ਨਾ ਪੈਸਿਆਂ ਦੀ ਤੰਗੀ ਦੀ ਜਾਪਣ ਡਈ ਆ, ਤੇ ਮੈਂ ਕਿਹਾ ਚੱਲ ਯਾਰ ਜਿਹੜੇ ਕੋਈ ਸੌ ਪੰਜਾਹ ਹੈਗਾ ਮੈਂ ਕੋਲ ਸਾਂਭ ਕੇ ਰੱਖ ਛੱਡਨੇ ਆ। ਤੇਰੇ ਹੁੰਦੇ ਵੀ ਹਾਲਾਤ ਥੋੜੇ ਜਿਹੇ ਨਾ ਡਾਊਨ ਹੋ ਗਏ ਅੱਗੇ ਨੂੰ ਯਾਰ।
ਮੇਰੀ ਗੱਲ ਸੁਣ, ਮੁੰਡੇ ਦੀ ਜ਼ਿੰਦਗੀ ਖਰਾਬ ਨਾ ਕਰ।
ਹੈਂ ਹੂੰ
ਜੇ ਨਹੀਂ ਤੇਰੇ ਕੋਲ ਪੈਸੇ ਤੇ ਤੂੰ ਪੈਸੇ ਲੈ ਲੈ ਤੇ ਉਹਨੂੰ ਆਈਲੈਟਸ ਕਰਾ।
ਉਹ ਨਹੀਂ ਕੋਈ ਨਹੀਂ, ਪੈਸੇ ਕਿਹੜੇ ਵੰਡੇ ਆ, ਕੋਈ ਗੱਲ ਨਹੀਂ, ਤੁਸੀਂ ਕਹਿ ਦਿੱਤਾ ਤੇ ਪੈਸੇ ਸਮਝ ਲਓ ਆ ਗਏ ਤੁਹਾਡੇ ਕੋਲ। ਆਹੋ ਕੋਈ ਹਾਂ।
ਪਤਾ ਗੱਲ ਕੀ ਆ, ਹੁਣ ਮੰਨ ਲਾ ਵੀ ਪੈਸੇ ਉਡੀਕਦਿਆਂ ਤੁਹਾਨੂੰ ਟਾਈਮ ਲੱਗ ਜਾਣਾ, ਤੇ ਜੇ ਉਹਦਾ ਟਾਈਮ ਲੰਘ ਗਿਆ ਮੁੰਡੇ ਦਾ ਤੇ ਫਿਰ ਕੀ ਕਰਨਾ ਉਹ ਪੈਸਿਆਂ ਨੂੰ?
ਆਹੋ ਇਹ ਤੇ ਗੱਲ ਹੈਗੀ ਆ। ਉਹ ਯਾਰ ਰੁਪਈਏ ਦੇ ਕੋਲ ਵਾਧੂ ਸੀ, ਮੈਂ ਤੇ ਤਾਂ ਪੈਲੀ ਲਈ ਸਾਲੇ ਨਾਲ ਰਲ ਕੇ, ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਕਿਤੇ ਮੁੰਡੇ ਦਾ ਪ੍ਰੋਗਰਾਮ ਬਣੂ ਤੇ ਵੇਚ ਕੇ ਤੇ ਆਪਣਾ ਕੰਮ ਸਾਰ ਲਾਂਗੇ।
ਹਾਂ, ਆਹੋ ਇਹ ਤਾਂ ਹੈ ਹੀ ਆ।
ਮੈਨੂੰ ਕੀ ਪਤਾ ਵੀ ਉਹਨੇ ਐਡਾ ਹਰਾਮਜ਼ਾਦਾ ਨਿਕਲਣਾ।
ਨਹੀਂ ਲੱਗਾ ਕਿਸੇ ਪਾਸੇ?
ਨਾ ਜੀ, ਉਹ ਤੇ ਕਹਿੰਦਾ ਮੈਂ ਤੁਹਾਡਾ ਦੇਣਾ ਕੀ ਆ।
ਅੱਛਾ,
ਉਹ ਯਾਰ ਰਿਸ਼ਤੇ ਰੁਸ਼ਤੇਦਾਰੀ ਕਾਹਦੀ ਆ, ਜਿਹਨੂੰ ਰੁਪਈਏ ਚਾਰ ਮਿਲ ਜਾਂਦੇ ਆ ਉਹ ਮੁੜ ਕੇ ਮੂੰਹ ਵੱਟ ਕੇ ਬਹਿ ਜਾਂਦਾ ਵਾ।
ਆਹੋ ਇਹ ਤਾਂ ਗੱਲ ਤੇਰੀ ਠੀਕ ਆ।
ਠੀਕ ਨੀ, ਤੇ ਤਿੰਨ ਕਿੱਲੇ ਪੈਲੀ ਦੇ ਤੇ ਡੇਢ ਕਿੱਲਾ ਤੇ ਹੈਗਾ ਸੀ ਨਾ ਵਿੱਚ। ਠੀਕ ਨੀ, ਉਹ ਮੈਂ ਤੇ ਆਖਿਆ ਚੱਲ ਕੋਈ ਗੱਲ ਨੀ, ਮੈਨੂੰ ਕਹਿੰਦਾ ਭਾਈਆ ਤੂੰ ਵੀ ਫਿਕਰ ਨਾ ਕਰੀ, ਕੋਈ ਨੀ ਤੂੰ ਮੁੜ ਕੇ ਵੇਚਣੀ ਚੱਲ ਮੈਂ ਲੈ ਲੂੰਗਾ ਉਹਨਾਂ ਚਿਰ ਨੂੰ।
ਆਹੋ ਡੇਢ ਕਿੱਲਾ ਇਹ ਤਾਂ ਹੈ ਹੀ ਆ। ਅੱਛਾ,
ਤੇ ਮੈਂ ਕਿਹਾ ਚੱਲ ਚੱਲ ਕੋਈ ਗੱਲ ਨੀ, ਰਜਿਸਟਰੀ ਮੈਂ ਆਪਣੇ ਨਾਂ ਕਰਾਉਣੀ ਫਿਰ ਤੇਰੇ ਨਾਂ ਹੀ ਕਰਾ ਦਿੰਦਾ ਵਾ। ਮੈਂ ਤੇ ਯਾਰ ਭਾਈਬੰਦੀ ਦੇ ਹਿਸਾਬ ਨਾਲ ਰਿਹਾ, ਮੈਨੂੰ ਕੀ ਪਤਾ ਵਿਆਹ ਚੱਕਰ ਬਣ ਜਾਣਾ ਵਾ। ਹੁਣ ਕੋਈ ਗੱਡੀ ਦੀ ਕਿਸ਼ਤ ਆ ਜਾਂ ਕੋਈ ਕੋਹ ਆ ਜਾਂ ਨੌਕਰੀ ਕੋਲ ਨਹੀਂ, ਮੈਂ ਤੇ ਧੰਨਾ ਲੱਖੋਂ ਫਾਹੇ ਆ ਗਿਆ ਵਾਂ ਤੇ।
ਓਏ ਆਹੋ
ਠੀਕ ਨੀ,
ਕੀ ਕਹਿੰਦੇ ਵੀ ਅਸੀਂ ਲੈ ਜਾਣੀ ਆ?
ਉਹ ਯਾਰ ਕਾਰ ਕੂਰ ਦਾ ਕੀ ਚੱਕਰ ਤੈਨੂੰ ਮੈਂ ਕੀ ਦੱਸਾਂ।
ਹਾਂ, ਅੱਛਾ,
ਉਹ ਮੈਂ ਇੱਕ ਦਿਨ ਗਿਆ ਏਜੰਸੀ 'ਚ, ਉਹ ਕਹਿੰਦੇ ਵੀ ਜੇ ਪੈਸੇ ਨਹੀਂ ਤਾਰਨੇ ਤੇ ਫਿਰ ਕਿਸ ਤਰ੍ਹਾਂ ਭੇਜ ਤੇ ਹੁਕਮ ਵਸੂਲੀ ਕਰਨੀ ਕਰਨੀ ਹੈ।
ਆਹੋ ਕਰਨੀ ਤਾਂ ਉਹਨਾਂ ਹੈ ਹੀ ਆ।
ਠੀਕ ਨੀ, ਉਹ ਕਹਿੰਦਾ ਸਾਨੂੰ ਕੀ ਹੁਣ ਪਤਾ ਭਾਈ ਵੀ ਤੁਹਾਡਾ ਕੀ ਕਾਰੋਬਾਰ ਆ ਕੀ ਨਹੀਂ, ਅਸੀਂ ਦਿੱਤੀ ਤੁਹਾਨੂੰ ਚੀਜ਼ ਕਿਸ਼ਤਾਂ ਤੇ, ਤੇ ਹੁਣ ਗਾੜੀ ਭਰਾ ਰੱਬ ਦੇ ਹੱਥ ਵੱਸ ਆ।
ਚੱਲ ਹੁਣ ਏਦਾਂ ਕਰ, ਉਹ ਚੱਲ ਉਹ ਤਾਂ ਹੈ ਹੀ ਆ, ਮਹਾਰਾਜ ਨੇ ਕਰਨਾ ਜੋ ਕਰਨਾ ਵਾ।
ਆਹੋ
ਤੂੰ ਤੈਨੂੰ ਪੈਸੇ ਥੋੜੇ ਜਿਹੇ ਮੈਂ ਦੇ ਦਿੰਦਾ ਵਾ ਤੇ ਉੱਥੇ ਜਮ੍ਹਾਂ ਕਰਾ ਲਾ ਤੇ ਚੱਲ ਖਿਲਾਰ ਹੋ ਜਾਊਗੀ। ਤੈਨੂੰ ਪਤਾ ਵੀ ਇੱਕ ਵਾਰੀ ਚੀਜ਼ ਨਿਕਲ ਗਈ ਨਾ ਹੱਥੋਂ, ਮੁੜ ਕੇ ਨਹੀਂ ਲਈ ਜਾਣੀ।
ਤੂੰ ਇਸ ਤਰ੍ਹਾਂ ਕਰੀ ਯਾਰ, ਮੇਰੇ ਘਰ ਨਾ ਪਤਾ ਲਾ ਜੇ ਤੂੰ ਨਾ ਜੇ ਮਦਦ ਕਰਨੀ ਹੈ ਤੇ ਲੱਖ ਰੁਪਈਆ ਲੱਖ ਉੱਥੇ ਦੇ ਆ, ਤੇ ਪੰਜਾਹ ਸੱਠ ਹਜ਼ਾਰ ਮੈਂ ਤਾਂ ਕਿ ਹੋਰ ਭੈਣ ਭਰਾ ਕੋ ਫੜ ਕੇ ਰੁਪਈਆ ਡੇਢ ਕੁ ਲੱਖ ਹੀ ਆ, ਐਡਾ ਵੱਡਾ ਕੰਮ ਨੀਗਾ ਕੋਈ।
ਹਾਂ ਹਾਂ
ਮੈਨੂੰ ਇਹ ਆ ਵੀ ਡੇਢ ਲੱਖ ਚ ਮੈਂ ਕਾਰ ਰੱਖ ਲਾਈ ਨਹੀਂ ਘਰੋਂ, ਪਹਿਲੇ ਪਹਿਲੇ ਵੀ ਨਹੀਂ ਮੁੜਨੇ।
ਅੱਛਾ, ਆਹੋ ਜੇ ਲੈ ਗਏ ਤਾਂ ਮੁੜ ਕੇ ਮਿਲਣੇ ਨਹੀਂ, ਮੁੜਨੇ ਨਹੀਂ ਮੁੜਨੇ।
ਆਹੋ ਆਹ ਗੱਲ ਹੀ ਆ।
ਤੇ ਮੈਂ ਤੇ ਤਾਂ ਚਲੋ ਜੇ ਆਹੋ
ਚੱਲ ਇਹ ਵੀ ਕਰ ਦਿੰਦਾ ਇੰਨਾ ਕੁ, ਤੇ ਉਹ ਮੁੰਡੇ ਵਿਚਾਰੇ ਨੂੰ ਵੀ ਕਰਾ ਲਾ। ਮੈਨੂੰ ਕਰਨ ਦੱਸਣ ਡਿਆ, ਕਹਿਣ ਡਿਆ ਵੀ ਪਾਪਾ ਉਹ ਮੈਨੂੰ ਪੁੱਛਣ ਡਿਆ ਸੀ ਵੀ ਕਿੰਨੇ ਕੁ ਪੈਸੇ ਲੱਗਦੇ ਆ, ਤੇ ਉਹਦੀ ਕਾਹਨੂੰ ਜ਼ਿੰਦਗੀ ਖਰਾਬ ਕਰਨ ਡਿਆ ਹੈਂ।
ਹਾਂ ਓਏ ਆਹੋ ਚੱਲ ਯਾਰ ਹੁਣ ਕੀ।
ਚੱਲ ਜੇ ਉਹਨੇ ਕਿਤੇ ਬਾਹਰ ਦਾ ਉਹਦਾ ਕੰਮ ਬਣ ਜਾਊਗਾ ਤੇ ਉਹ ਵੀ ਲਾ ਦਾਂਗੇ ਪੈਸੇ, ਏਡੀ ਕਿਹੜੀ ਗੱਲ ਆ ਕੋਈ।
ਓਏ ਆਹੋ ਉਹ ਚੱਲ ਮੈਂ ਕਹਿੰਦਾ ਚੱਲ ਬਹੁਤੇ ਵੱਡੇ ਮੁਲਕ 'ਚ ਕੀ ਘਲਾਉਣਾ, ਕਿਤੇ ਨਿੱਕੇ 'ਚ ਘਲਾ ਦਾਂਗੇ। ਚੱਲ ਮਾੜਾ ਮੋਟਾ ਮੁੜ ਕੇ ਆਪੇ ਕਮਾਈ ਕਰੂਗਾ ਤਾਂ ਉੱਥੋਂ ਗਾਂਹ ਕਿਤੇ ਤੁਰ ਜਾਊਗਾ, ਠੀਕ ਨੀ? ਹੁਣ ਵੀ ਇੰਨੇ ਪੈਸੇ ਹੁਣ ਲੱਖਾਂ ਰੁਪਈਏ ਲੱਗਦੇ ਆ ਯਾਰ, ਵੀ ਕਿਹੜੇ ਕੋਈ ਦੋ ਚਾਰ ਹਜ਼ਾਰ ਦੀ ਗੱਲ ਵਾ
ਓਏ ਉਹ ਤਾਂ ਹੈ ਵਾ। ਚੱਲ ਕੋਈ ਗੱਲ ਨਹੀਂ, ਜਦੋਂ ਲੋੜ ਹੋਊ ਨਾ ਤੈਨੂੰ, ਤੇ ਜੇ ਆਖੇ ਤੇ ਮੈਂ ਉੱਥੇ ਪੈਸੇ ਜਮ੍ਹਾਂ ਕਰਾ ਦਿੰਦਾ ਵਾ, ਨਹੀਂ ਦੱਸਦਾ ਮੈਂ ਤੁਹਾਡੇ ਘਰ।
ਹਨਾ। ਕੋਈ ਨੀ ਕੋਈ ਨੀ। ਉਹ ਆਹੋ ਉਹੀ ਗੱਲ ਆ ਨਾ, ਤੈਨੂੰ ਪਤਾ ਜਨਾਨੀਆਂ ਜਿੱਥੋਂ ਗੱਲ ਫੜਦੀਆਂ ਮੁੜ ਕੇ ਉਹ ਗੱਲ ਉਡਾਈ ਜਾਂਦੀ ਹੈ ਉਡਾਈ ਜਾਂਦੀ ਹੈ। ਇਹਨਾਂ ਨੀ ਪਤਾ ਵੀ ਕਿਹਦੇ ਮਦਦ ਕੀਤੀ ਹੈ ਕਿਹਨੇ ਨਹੀਂ ਕੀਤੀ, ਠੀਕ ਨੀ? ਪਰ ਇਹ ਆ ਵੀ ਚਲੋ ਜੇ ਇਸ ਤਰ੍ਹਾਂ ਜੇ ਮਦਦ ਕਰਨੀ ਹੈ ਤੇ ਭਰਾ ਉੱਥੇ ਰੁਪਈਆ ਲੱਖ ਤਾਰ ਦੇ, ਮੈਂ ਮੁੜ ਕੇ ਪਟਾ ਸਟਾ ਕਿਤੇ ਕਰ ਲਾਂਗੇ ਫਸਲ ਫਸਲ ਤੋਂ ਥੋੜਾ ਬਹੁਤਾ, ਠੀਕ ਨੀ?
ਹਾਂ ਹਾਂ ਚੱਲ ਕਰ ਲੈਨੇ ਆ।
ਹੋਰ ਤਾਂ ਐਡਾ ਕੋਈ ਲੈਣਾ ਦੇਣਾ ਕਿਸੇ ਦਾ ਹੈ ਨਹੀਂਗਾ।
ਤੇ ਮੁੰਡੇ ਦਾ ਸੋਚ ਹੈਂ।
ਚਲੋ ਕੋਈ ਨੀ, ਚਲੋ ਠੀਕ ਹੈ, ਕੋਈ ਨੀ ਕੋਈ ਨੀ,
ਆਹ ਚੱਲ ਵੇਖ ਕਣਕ ਮੈਂ ਵੀ ਵੇਖ ਲਾਂ ਬੱਬੀ ਦਾ।
ਚਲੋ ਕੋਈ ਨੀ ਠੀਕ।
ਹਾਂ ਵੇਖ ਲਾ, ਇਹੋ ਮੇਰਾ ਭਰਾ ਆ, ਪੈਸੇ ਕੋਲ ਹੁੰਦੇ ਤੇ ਹਰ ਇੱਕ ਚੀਜ਼ ਹੁੰਦੀ ਸੀ। ਕੋਈ ਹਾਲਤ ਵਾ, ਬਿਮਾਰ ਹੋ ਗਿਆ, ਮਾੜਾ ਹਾਲ ਵਾ ਇਹਦਾ, ਪੈਸੇ ਨੂੰ ਤਰਸਣ ਡਿਆ ਈ। ਚੱਲ ਕੋਈ ਨਹੀਂ, ਹੁਣ ਮੈਂ ਕਰਦਾ ਗੱਡੀ ਤੇ ਨਹੀਂ ਇਹਦੀ ਮੈਂ ਜਾਣ ਦਿੰਦਾ, ਤੇ ਨਾਲ ਹੀ ਮੁੰਡੇ ਦਾ ਸੋਚਦਾ ਇਹਦੇ ਦਾ ਕੁਛ।
ਉਹ ਜੀਵਨ, ਉਹ ਪਾਣੀ ਲੈ ਗਈ ਯਾਰ।
ਹਾਂਜੀ, ਆ ਗਈ ਜੇ। ਮਾਰਾ ਏ ਫੇਰਾ।
ਓਏ ਆਹੋ ਫੇਰਾ ਪੂਰਾ ਕਦਾ ਮਾਰਨਾ ਸੀ ਸਿਹਤ ਹੈ, ਕਣਕ ਠੀਕ ਹੀ ਆ।
ਕਣਕ ਚੰਗੀ ਆ? ਅੱਛਾ ਅੱਛਾ ਠੀਕ ਵਾ। ਮੈਂ ਤਾਂ ਡੀਕਣ ਡਈ, ਮੈਂ ਕਿਹਾ ਚੱਲ ਆਉਂਦੇ ਆ ਤੇ ਫਿਰ ਚਾਹ ਬਣਾਉਣੀ ਆ ਘੁੱਟ। ਤੁਸੀਂ ਵਾਹਵਾ ਚਿਰ ਲਾ ਆਏ ਜੇ, ਮਿਲ ਪਿਆ ਸੀ ਕੋਈ
ਭਾ ਹੀ ਵੱਡਾ ਟੱਕਰਿਆ।
ਭਰਾ ਤੁਹਾਡਾ?
ਆਹੋ
ਅੱਛਾ, ਹੁਣ ਕੀ ਆਂਦਾ ਸੀ ਨਵਾਂ ਤਾਜ਼ਾ?
ਉਹਨੇ ਨਵਾਂ ਤਾਜ਼ਾ ਕੋਨਿਆਂ ਦਾ ਕੋਨੇ ਕੋਈ ਮਾੜੀ ਗੱਲ ਨਹੀਂ ਕੀਤੀ, ਐਵੇਂ ਨਾ ਤੇਰਾ ਦਿਮਾਗ ਹੋ ਗਿਆ ਖਰਾਬ। ਪਹਿਲਾਂ ਗੱਲ ਤਾਂ ਸੁਣ ਲਿਆ ਕਰ।
ਦੱਸੋ ਫਿਰ।
ਉਹ ਉਹ ਕਹਿਣ ਡਿਆ, ਕਹਿੰਦਾ ਵੀ ਕਰਨ ਕਹਿਣ ਡਿਆ ਵੀ ਉਹ ਉਹਦੇ ਕਹਿਣ ਡਿਆ ਵੀ ਮੈਂ ਕਰ ਰਹੀ ਹਾਂ ਆਈਲੈਟਸ, ਤੇ
ਅੱਛਾ ਫੇਰ?
ਤੇ ਜੇ ਪੈਸੇ ਪੂਸੇ ਹਨ ਤੇ ਮੈਂ ਦੇ ਦਾਂ ਥੋੜੇ ਬਹੁਤੇ ਜਿੰਨੇ ਵੀ ਲੋੜ ਵਾ।
ਨਹੀਂ, ਇਹ ਕਿ ਸਾਡੇ ਪੇਸ਼ ਹੀ ਪੈ ਗਏ ਆ, ਇੱਕੋ ਗੱਲ ਨੂੰ ਕਰੀ ਜਾਂਦੇ ਆ। ਸਾਡਾ ਮੁੰਡਾ ਵਾ, ਸਾਨੂੰ ਨੀ ਫਿਕਰ ਉਹਦਾ, ਇਹਨਾਂ ਨੂੰ ਜ਼ਿਆਦਾ ਫਿਕਰ ਵਾ। ਬਸ ਸੂਹਾਂ ਲੈਂਦੇ ਦਿਨ ਰਾਤ ਵੀ ਪਤਾ ਲੱਗ ਜੇ।
ਨਹੀਂ ਮੇਰੀ ਗੱਲ ਸੁਣ, ਜੇ ਉਹਨੇ ਪੈਸਿਆਂ ਲੋ ਪੁੱਛ ਲਿਆ ਤੇ ਕੋਈ ਮਾੜਾ ਗੁਨਾਹ ਕਰਤਾ ਉਹਨੇ ਹੈਂ?
ਤੁਹਾਨੂੰ ਤੇ ਚੰਗਾ ਹੀ ਲੱਗਣਾ ਵਾ, ਤੁਹਾਡਾ ਭਰਾ ਵਾ, ਠੀਕ ਵਾ ਨਾ, ਪਰ ਮੈਨੂੰ ਪਤਾ ਵਾ ਨਾ ਸਾਰਾ। ਗੱਲਾਂ ਕਰਦੇ ਫਿਰਦੇ ਆ।
ਉਹ ਨਾ ਕੋਈ ਸਵਾਦ ਦੀ ਗੱਲ ਕਰੀਦੀ ਹੁੰਦੀ ਆ। ਜੇ ਅਗਲਾ ਜੇ ਅਗਲਾ ਹਮਦਰਦੀ ਕਹਿੰਦੇ ਜਗਾਈ ਜਗਾਈ ਆ ਨਾ, ਤੇ ਉਹਦੀ ਗੱਲ ਦਾ ਅਸਰ ਕਰਨਾ ਚਾਹੀਦਾ।
ਮੈਂ ਸਵਾਦ ਦੀਆਂ ਕਰਦੀ ਆ।
ਇਹ ਕਾਹਦੀ ਹਮਦਰਦੀ ਆ? ਮੁੰਡਾ ਆਉਂਦਾ ਵਾ ਤੇ ਉਹ ਕਹਿੰਦਾ ਅਸੀਂ ਪੈਸੇ ਦੇ ਦਾਂਗੇ, ਪਿਓ ਆਉਂਦਾ ਤੇ ਉਹ ਕਹਿੰਦਾ, ਜਾਂ ਤੇ ਫਿਰ ਘਰ ਆਣ ਕੇ ਫੜਾ ਜਾਣ ਫਿਰ ਪੈਸੇ ਵੀਹ ਹਜ਼ਾਰ ਰੁਪਈਆ, ਪਤਾ ਵੀ ਲੱਗੇ ਵੀ ਦੇ ਗਏ ਆ।
ਉਹ ਨਾਲੇ ਡਿਆ ਸੀ ਗੱਲ ਹੋਰ ਵੀ ਇੱਕ ਕਰਨ, ਕਹਿੰਦਾ ਵੀ ਕਾਰ ਦੇ ਕਿੰਨੇ ਕੁ ਪੈਸੇ ਆ, ਬੈਂਕ ਦੀ ਉਹਨੇ ਚਿੱਠੀ ਚੁੱਠੀ ਆਈ ਆ।
ਕੀ?
ਮੈਂ ਕਿਹਾ ਮੈਂ ਗਿਆ ਸੀ ਇੱਕ ਦਿਨ, ਰੁਪਈਆ ਵਾ ਡੇਢ ਲੱਖ ਉੱਤੇ ਦੇਣ ਵਾਲਾ,
ਹੂੰ
ਤੇ ਕਹਿਣ ਡਿਆ ਚੱਲ ਜੇ ਲੋੜ ਵਾ ਚਲੋ ਕੋਈ ਨਹੀਂ ਆਪਾਂ ਢਾਸਾ ਕਰ ਲਾਂਗੇ ਵੇਲੇ ਵੇਲੇ ਕਿਤੇ, ਤੇ ਇਸ ਤਰ੍ਹਾਂ ਕਰ ਵੀ ਮੈਂ ਪੈਸੇ ਥੋੜ੍ਹੇ ਬਹੁਤੇ ਤਾਰ ਦਿੰਦਾ ਵਾ, ਤੇ ਜੇ ਘਰੋਂ ਚੀਜ਼ ਚੱਲ ਗਈ ਤੇ ਮੁੜ ਕੇ ਬੇਇੱਜ਼ਤੀ ਬੜੀ ਆ।
ਹੂੰ। ਨਹੀਂ, ਮੈਨੂੰ ਤੇ ਇੱਕ ਗੱਲ ਦੀ ਇਹ ਨੀ ਸਮਝ ਆਉਂਦੀ ਵੀ ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਆ, ਕਿੱਥੋਂ ਨੋਟ ਉਤਰ ਆਏ ਇਹਨਾਂ ਨੂੰ?
ਯਾਰ ਮੇਰੀ ਗੱਲ ਸੁਣ ਲਾ, ਇੰਨੀ ਬਰੀਕੀ 'ਚ ਨਹੀਂ ਜਾਈਦਾ ਹੁੰਦਾ। ਜੇ ਅਗਲੇ ਨੇ ਪੈਸੇ ਦੀ ਸੁਲਾ ਮਾਰ ਲਈ ਤੇ ਮੈਂ ਉਹਨੂੰ ਕਹਿੰਦਾ ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ।
ਨਹੀਂ, ਹੁਣ ਏਡਾ ਚੰਗਾ ਕਿੱਦਾਂ ਹੋ ਗਿਆ? ਤੁਹਾਡੀ ਗੱਡੀ ਦੇ ਵੀ ਮੈਂ ਲਾ ਦਿੰਨਾ, ਤੇਰੇ ਮੁੰਡੇ ਦੀ ਐਡਮਿਸ਼ਨ ਵੀ ਮੈਂ ਕਰਵਾ ਦਿੰਨਾ ਵਾ, ਜ਼ਰੂਰ ਕੋਈ ਰਾਜ ਵਾ ਇਹ ਗੱਲ ਦੇ ਪਿੱਛੇ।
ਉਹ ਚੱਲ ਉਹ ਮੇਰੀ ਗੱਲ ਸੁਣ, ਚੱਲ ਕੋਈ ਨਾ ਕੋਈ ਨਾ ਕਿਤੇ ਨਾ ਕਿਤੇ ਬਹਾਲ ਹੋ ਹੀ ਜਾਣਾ ਵਾ, ਐਡੇ ਰੱਬ ਦੇ ਮਾਂ ਨੀ ਗੇ ਮਾਰੇ, ਸਮਝੀ ਗੱਲ? ਤੇ ਕੋਈ ਗੱਲ ਨੀ ਗੀ, ਚੱਲ ਜੇ ਕਿਸੇ ਭੈਣ ਭਰਾ ਨੇ ਕੋਈ ਮਦਦ ਕਰਨ ਦਾ ਸੋਚਿਆ ਤੇ ਚਲੋ ਕੋਈ ਗੱਲ ਵੀ ਨਹੀਂ ਗੀ ਏਡੀ ਵੱਡੀ, ਤੇ ਸਾਡਾ ਟਾਈਮ ਲੰਘ ਜੂਗਾ। ਮੈਨੂੰ ਇਹ ਆ ਵੀ ਜੇ ਗੱਡੀ ਲੈ ਗਏ ਤੇ ਮੁੜ ਕੇ ਬੇਇੱਜ਼ਤੀ ਬੜੀ ਆ।
ਮੈਨੂੰ ਨਹੀਂ ਸਮਝ ਆਉਂਦੀ, ਪਤਾ ਨਹੀਂ ਤੁਸੀਂ ਕੀ ਕਹਿੰਦੇ ਜੇ ਤੇ ਕੀ ਨਹੀਂ, ਮੇਰੇ ਤਾਂ ਕੋਈ ਖਾਨੇ 'ਚ ਨਹੀਂ ਪੈਂਦਾ। ਮੈਂ ਤੈਨੂੰ ਇਹ ਸੋਚ ਮੈਨੂੰ ਲੱਗੀ ਆ ਵੀ ਏਡੇ ਚੰਗੇ ਕਦੋਂ ਹੋ ਗਏ?
ਉਹ ਚੱਲ ਯਾਰ ਚੰਗੇ ਮਾੜੇ ਦਾ ਮੈਨੂੰ ਨੀ ਗਾ ਪਤਾ, ਅਗਲਾ ਆਪ ਆਇਆ, ਮੈਂ ਕਦੇ ਕਿਸੇ ਦੇ ਘਰ ਗਿਆ ਵਾ ਪੈਸੇ ਮੰਗਣ?
ਤੇ ਹੁਣ ਤੁਹਾਡਾ ਕੀ ਇਰਾਦਾ ਵਾ, ਲੈਣੇ ਆਪਣੇ ਭਰਾ ਕੋਲ ਪੈਸੇ?
ਚੱਲ ਮੈਂ ਥੋੜਾ ਬਹੁਤਾ ਟਾਈਮ ਕੱਢ ਲੈਂਦੇ, ਮੁੜ ਕੇ ਤਾਂ ਵਾਧੇ ਘਾਟੇ ਕਰਕੇ ਘਾਟੇ ਕਣਕ ਕੁਣਕ ਦੇ ਥੋੜੇ ਬਹੁਤੇ ਲੈ ਦੇ ਕੇ ਕੋਈ ਆੜ੍ਹਤੀਏ ਕੋਲ ਫੜ ਲਾਂਗੇ, ਠੀਕ ਨੀ?
ਜੇ ਪੈਸੇ ਲੱਲੇ ਨਾ ਇਹਨਾਂ ਤੋੜ ਤੋੜ ਖਾ ਲੈਣਾ ਵਾ ਤੇ ਸਾਰੇ ਰਿਸ਼ਤੇਦਾਰੀ ਸਾਡੀ ਬੇਇੱਜ਼ਤੀ ਕਰਨੀ ਆ ਵੀ ਸਾਡੇ ਕੋਲ ਪੈਸੇ ਲੈ ਕੇ ਤੇ ਫੇਰ ਮੁੰਡੇ ਦੀ ਐਡਮਿਸ਼ਨ ਕਰਾਈ ਆ।
ਹਾਂ
ਤੁਹਾਨੂੰ ਕੀ ਪਤਾ ਵਾ, ਕੀ ਪਤਾ ਉਹ ਕੀ ਸਕੀਮ ਖੇਡਣ ਡਏ ਆ।
ਓਏ ਮੇਰੀ ਸੁਣ ਗੱਲ, ਜਦੋਂ ਅਸੀਂ ਪੈਸਿਆਂ ਦੀ ਵਾਪਸੀ ਕਰ ਦੇਣੀ ਤੇ ਲਾਮਾ ਅੱਜ ਗੱਲ ਚ ਗੱਲ ਤਾਂ ਪੈਣਾ, ਠੀਕ ਨੀ?
ਮੈਨੂੰ ਨੀ ਸਮਝ ਆਉਂਦੀ, ਪਤਾ ਨੀ ਤੁਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਪਰ ਇਹਦੇ ਪਿੱਛੇ ਵੀ ਚਾਲ ਵਾ ਇਹਨਾਂ ਦੀ ਕੋਈ, ਮੈਨੂੰ ਨੀ ਉਹ ਯਕੀਨ ਆਉਂਦਾ।
ਚੱਲ ਯਾਰ ਮੇਰੀ ਸੁਣ ਗੱਲ, ਜਦੋਂ ਅਗਲਾ ਬੰਦਾ ਚੰਗਾ ਤੇ ਚੰਗੇ ਨਾਲ ਚੰਗੀ ਗੱਲ ਹੀ ਕਰਨੀ ਚਾਹੀਦੀ ਹੈ, ਠੀਕ ਨੀ? ਉਹਨੇ ਆਣ ਕੇ ਮੈਨੂੰ ਕਿਹਾ, ਮੈਂ ਕਿਹੜਾ ਵੀ ਉਹਦੇ ਕੋਲ ਸਪੈਸ਼ਲ ਗਿਆ ਸੀ।
ਪਤਾ ਨੀ, ਆਪਣੀ ਮਰਜ਼ੀ ਕਰ ਲਓ, ਫਿਰ ਨਾ ਆਖਿਓ ਵੀ ਤੂੰ ਡੱਕਾ ਪਾਇਆ ਤੇ ਆਹ ਕੰਮ ਹੋ ਜਾਣਾ ਸੀ ਤੇ ਹੋਇਆ ਨੀਗਾ।
ਚੱਲ
ਹੁਣ ਤੁਹਾਡੀ ਮਰਜ਼ੀ, ਜੋ ਕਰਨਾ ਕਰੋ, ਮੈਨੂੰ ਨਾ ਪੁੱਛਿਆ ਕਰੋ।
ਚੱਲ ਕੋਈ ਗੱਲ ਨੀ, ਤੂੰ ਚੱਲ ਜਾ ਕੇ ਆਪਣਾ ਕੰਮ ਧੰਦਾ, ਜਾ ਜਾ ਕੇ ਚਾਹ ਚੂਹ ਬਣਾ।
ਹਾਂ ਕਰ ਲਓ ਆਪਣੀਆਂ ਮਰਜ਼ੀਆਂ, ਬਣਾਉਣੀ ਆ ਚਾਹ।
ਯਾਰ ਇੱਕ ਗੱਲ ਵੀ ਕੀ ਕਰਨੀ ਹੁੰਦੀ ਆ, ਉਹਦੇ ਅਗਲੇ ਬੰਦੇ ਦੇ ਸਿਰ ਦੇ ਵਾਲਾਂ ਨੂੰ ਪੈਣਾ, ਨਾ ਗੱਲ ਸੁਣਨੀ ਨਾ ਵੇਖਣੀ ਜਾਚਣੀ ਵੀ ਕੀ ਬਣ ਡਿਆ ਕੀ ਨਹੀਂ। ਬੰਦਾ ਗੱਲ ਤੇ ਬੰਦਾ ਸੁਣੇ ਪਹਿਲਾਂ, ਦਿਮਾਗ ਖਰਾਬ ਜਨਾਨੀ ਦਾ ਇਹਦਾ, ਇਹ ਪਤਾ ਨੀ ਇਹਨੇ ਕਦੋਂ ਸੁਧਰਨਾ ਲੈ ਵੀ। ਅਗਲਾ ਬੰਦਾ ਵਿਚਾਰਾ ਘਰ ਆਉਂਦਾ ਵੀ ਤੁਹਾਡੀ ਮਦਦ ਕਰ ਦਿੰਦੇ ਤੇ ਹੋਰ ਦਈ ਉੱਤੇ ਦੇ ਤਾਂ ਦੀ ਤਾਂ ਦੀ ਹਵਾ ਛੱਡਣ। ਜਿੱਦਾਂ ਤੇਰੇ ਭਰਾ ਨੇ ਕੀਤੀ, ਇਸ ਤਰ੍ਹਾਂ ਸੱਤ ਬਗਾਨਾ ਨਹੀਂ ਬੰਦਾ ਕਰਦਾ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੀ। ਹੱਦ ਹੋਈ ਇਹਦੇ ਵਾਲੀ। ਮੇਰਾ ਪੁੱਤ ਕੀ ਸੋਚਣ ਡਿਆ ਵਾ?
ਸੋਚਣਾ ਕੀ, ਵੈਸੇ ਬੈਠਾ ਵਾਂ।
ਉਹ ਕੋਈ ਗੱਲ ਨਹੀਂ, ਤਾਇਆ ਤੇਰਾ ਆਇਆ ਸੀ,
ਹੂੰ।
ਕਹਿਣ ਡਿਆ ਵੀ ਕੋਈ ਗੱਲ ਨਹੀਂ ਮੈਂ ਪੈਸੇ ਦੇ ਦਿੰਦਾ ਤੇ ਐਡਮਿਸ਼ਨ ਕਰ ਲਿਓ।
ਠੀਕ ਆ।
ਆਹੋ ਠੀਕ ਨੀ?
ਮੈਂ ਤਾਂ ਅੱਗੇ ਕਿਹਾ ਸੀ ਮੰਮੀ ਨੂੰ ਕਿ ਮੈਂ ਕਿਹਾ ਉਹ ਜੇ ਮਦਦ ਕਰਨ ਡੇ ਤੇ ਕਰ ਲਓ।
ਆਹੋ
ਮੰਮੀ ਤਾਂ ਨਹੀਂ ਮੰਨਣ ਡਈ, ਇਹਨੂੰ ਇਹ ਮੇਰੇ ਮੇਰੇ ਭਰਾ ਨੇ ਇਦਾਂ ਕਰਤੀ ਆ, ਤੇ ਜੇ ਹੁਣ ਆਹ ਚੰਗੇ ਬਣ ਗਏ ਤੇ ਇਹਨਾਂ ਨੇ ਮੈਨੂੰ ਗੱਲਾਂ ਕਰਨੀਆਂ ਵਾ, ਉਹ ਤਾਂ ਨਹੀਂ ਕਰਕੇ ਪੈਰ ਲੱਗਣ ਦੇਣ ਡਈ।
ਹੂੰ ਹੂੰ ਉਹ ਚੱਲ ਯਾਰ ਕੋਈ ਗੱਲ ਨਹੀਂ, ਸਾਡਾ ਕੰਮ ਹੋ ਜਾਏ ਯਾਰ ਪੁੱਤ, ਹੋਰ ਕੀ। ਮੈਨੂੰ ਕਹਿੰਦਾ ਮੈਂ ਕੀ ਗੱਲ ਕਹਿਣਾ ਵਾ ਵੀ ਤੇਰੀ ਪੜ੍ਹਾਈ 'ਚ ਨਾ ਵਿਘਨ ਪਏ।
ਉਦਾਂ ਹੀ ਇੱਕ ਗੱਲ ਵਾ, ਉਦਾਂ ਉਦਾਂ ਇੱਕ ਗੱਲ ਵਾ, ਆਹ ਸਾਡੇ ਨਾਲ ਕਿਹੜੇ ਮਾੜੇ ਸੀ ਚਾਚੇ ਹੋਣੀ।
ਉਹ ਯਾਰ ਉਹ ਤੇ ਗੱਲ ਹੀ ਪਰ ਤੇਰੀ ਜਿਹੜੀਆਂ ਜਨਾਨੀਆਂ ਵਾ ਨਾ, ਇਹਨਾਂ ਦੀਆਂ ਜ਼ਬਾਨਾਂ ਬੜੀਆਂ ਵਾ।
ਕਹਿ ਕਹਿ ਕੇ ਕਹਿ ਕਹਿ ਕੇ ਵੇਖ ਲਾ ਕਿਹੋ ਜਿਹੇ ਕੰਮ ਕਰਾਤੇ ਸੀ, ਠੀਕ ਨੀ? ਤੇ ਗਲਤ ਵੀ ਕੱਖ ਨਹੀਂ ਵਿੱਚ। ਤੇ ਚੱਲ ਯਾਰ ਜੇ ਹੁਣ ਚਲੋ ਮੈਂ ਇਹ ਗੱਲ ਕਹਿਣਾ, ਜੇ ਅਗਲਾ ਬੰਦਾ ਮਦਦ ਕਰਨ ਡਿਆ ਨਾ ਪੁੱਤ ਤੇ ਕੋਈ ਗੱਲ ਨਹੀਂ ਗੀ।
ਗਲਤੀ ਕਿਸੇ ਦੀ ਵੀ ਨਹੀਂ, ਗਲਤੀ ਸਾਰੀ ਮਾਂ ਦੀ।
ਹੈਂ, ਮੈਂ ਕਿਹੜਾ ਗਿਆ ਸੀ, ਉਹੋ ਤੇ ਗੱਲ ਸੀ ਨਾ।
ਹੰਕਾਰ ਜ਼ਿਆਦਾ ਸੀ।
ਚਲੋ ਸਾਡੇ ਕੋਲ ਵੀ ਨੌਕਰੀ ਹੈਗੀ, ਅਸੀਂ ਵੀ ਨਹੀਂ ਕਿਸੇ ਨੂੰ ਪੱਲੇ ਬੰਨ੍ਹਦੇ। ਤੇ ਕੋਈ ਗੱਲ ਨਹੀਂ ਮੇਰਾ ਪੁੱਤ ਨਾ, ਤੂੰ ਫਿਕਰ ਨਾ ਕਰੀ। ਚੱਲ ਤਾਇਆ ਤੇ ਆਹੋ, ਤਾਇਆ ਤੇਰਾ ਕਹਿੰਦਾ ਕੋਈ ਨੀ ਮੈਂ ਐਡਮਿਸ਼ਨ ਕਰਾ ਦਿੰਦਾ ਤੇ ਕੋਈ ਨਹੀਂ ਪੜ੍ਹਾਓ ਲਿਖਾਓ ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਸ਼ਾਇਦ ਚਲੋ ਮਾੜਾ ਮੋਟਾ ਕਿਤੇ ਨੌਕਰੀ ਦਾ ਬਣ ਗਿਆ, ਚੱਲ ਫਿਰ ਕੰਮ ਤੁਰ ਪੈਣਾ ਵਾ, ਠੀਕ ਨੀ?
ਹੁਣ ਆ ਜਾ ਕੇ ਲੋੜ ਇਹਨਾਂ ਦੀ ਪਈ ਆ ਨਾ। ਆਹੋ, ਉਹ ਤੇ ਹੈਗੀ।
ਆਹ ਹੋਰ ਇਹੋ ਕੁਛ ਹੁੰਦਾ ਵਾ। ਹੈਂ, ਮੇਰੀ ਗੱਲ ਸੁਣ ਲਾ ਹੁਣ ਨਾ ਪੁੱਤ, ਕਰਨ ਦੇ ਨਾਲ ਵੀ ਇੰਨੀ ਨਫ਼ਰਤ ਨਾ ਕਰਿਆ ਕਰ, ਉਹ ਵੀ ਤੇਰਾ ਭਰਾ ਵਾ, ਠੀਕ ਨੀ?
ਹੂੰ ਹੂੰ। ਉਹ ਮੈਂ ਕਿਤੇ ਨਫ਼ਰਤ ਕਰਦਾ ਵਾਂ?
ਆਹੋ,
ਮੈਂ ਤਾਂ ਪਹਿਲੇ ਦਿਨ ਤੋਂ ਨਹੀਂ ਕੀਤੀ।
ਬਸ ਬਸ, ਤੇ ਕੋਈ ਗੱਲ ਨਹੀਂ ਪੁੱਤ, ਸਾਨੂੰ ਇਹ ਆ ਵੀ ਚੱਲ ਜੇ ਅਗਲਾ ਬੰਦਾ ਮਦਦ ਕਰ ਲੈ ਤੇ ਆਪਣਾ ਟਾਈਮ ਪਾਸ ਕਰ ਤੇ ਆਪਣਾ ਤੂੰ ਵੀ ਪੜ੍ਹ ਕੇ ਕਿਤੇ ਬਾਹਰ ਅੰਦਰ ਚੱਲ ਜਾਏਗਾ ਤੇ ਉਹ ਸਾਡੇ ਦਿਨ ਮੁੜ ਆਉਣਗੇ, ਠੀਕ ਨੀ?
ਆਹ।
ਹੈਂ, ਤੇ ਚੱਲ ਮੇਰਾ ਪੁੱਤ ਫਿਕਰ ਨਾ ਕਰਿਆ ਕਰ ਕਿਸੇ ਗੱਲ ਦਾ, ਹੈਂ?
ਚਲੋ ਕੋਈ ਨਹੀਂ।
ਠੀਕ ਆ, ਕੋਈ ਗੱਲ ਨੀ, ਰੋਟੀ ਪਾਣੀ ਖਾ ਮੇਰਾ ਤੇ ਮੌਜਾਂ ਲੈ।
ਹਾਂਜੀ, ਕੋਈ ਨੀ। ਹੁਣ ਵੇਖ ਲਾ ਕਿੱਡੀ ਆਕੜ ਸੀ ਮੰਮੀ ਦੀ ਕਿ ਇਹਨਾਂ ਕੋਲ ਨਹੀਂ ਲੈਣੇ ਪੈਸੇ, ਉਹਨਾਂ ਕੋਲ ਨੀ ਲੈਣੇ। ਆਹ ਤੇ ਇਹਦਾ ਭਰਾ ਕਰ ਗਿਆ ਗਦਾਰੀ। ਚਾਚਾ ਤੇ ਫੇਰ ਚੰਗਾ ਵਾ ਕਿ ਜਿਹੜਾ ਕਹਿੰਦਾ ਕਿ ਤੇਰੀ ਮੈਂ ਮਦਦ ਕਰ ਦਿੰਦਾ, ਤੂੰ ਪੜ੍ਹ। ਉਧਰੋਂ ਇੱਧਰੋਂ ਇਹ ਮੰਮੀ ਆ, ਇਹ ਪੈਸੇ ਨੀ ਲੈਣੇ ਇਹ ਕੋਲ। ਮੰਮੀ ਨੂੰ ਤੇ ਇਹ ਗੱਲ ਵਾ ਮਾਰਨ ਡਈ ਕਿ ਜੇ ਮੈਂ ਇਹਨਾਂ ਕੋਲ ਪੈਸੇ ਲੈ ਲਏ ਤੇ ਮੈਨੂੰ ਗੱਲਾਂ ਕਰ ਲੈਣੀਆਂ, ਤੇਰੇ ਭਰਾ ਨੇ ਸਾਡੇ ਕੋਲ ਪੈਸੇ ਠੱਗੇ ਸੀ, ਤੇ ਤਾਂ ਕਰਕੇ ਮਾੜਾ ਬਣਾਉਣ ਡਈ।
ਫੁਲਕੇ ਵੀ ਲਾ ਕੇ ਰੱਖ ਲਏ ਆ, ਕਦੋਂ ਦੇ ਗਏ ਆ ਬੰਬੀ ਵੱਲ, ਅਜੇ ਤੱਕ ਨਹੀਂ ਆਏ। ਡੀਕਣ ਡਈ ਆ ਵੀ ਆਉਂਦੇ ਆ ਤੇ ਫੇਰ ਹੀ ਰੋਟੀ ਖਾਂਦੇ ਆ। ਪਤਾ ਨਹੀਂ ਕਿਹਦੇ ਲਾਗੇ ਖਲੋ ਗਏ ਆ। ਹੱਦ ਵਾਲੀ ਗੱਲ ਵਾ ਵੀ ਜੇ ਗਏ ਜੇ ਤੇ ਫੇਰਾ ਮਾਰ ਕੇ ਤਾਂ ਆਪਣੇ ਘਰ ਨੂੰ ਆ ਜਾਓ ਤੁਸੀਂ, ਕਿਉਂ ਬੈਠੇ ਜੇ? ਜਿਹਦੇ ਨਾਲ ਗੱਲੀ ਪੈਣਾ ਨਾ, ਉੱਥੇ ਅੱਧਾ ਦਿਨ ਲਾ ਕੇ ਤੇ ਆ ਜਾਣਾ ਵਾ। ਇੰਨਾ ਨਹੀਂ ਵੀ ਘਰ ਕੋਈ ਡੀਕਦਾ ਹੋਊਗਾ ਤੇ ਖੁਸ਼ੀ ਪਵੇ ਨਾ, ਉੱਥੇ ਕਿਸੇ ਦੇ ਮੋਟਰਸਾਈਕਲ ਮਗਰ ਬੈਠੇ ਹੋਣ ਤੇ ਅੱਡੇ ਤੇ ਚਲ ਗਏ ਹੋਣ। ਮੈਨੂੰ ਤਾਂ ਫਿਕਰ ਹੋਣ ਡਿਆ ਵਾ, ਹਨੇਰਾ ਉੱਤੋਂ ਹੋ ਗਿਆ ਵਾ, ਕਿੱਥੇ ਚਲ ਗਏ ਹੋਣਗੇ? ਨਾ ਫੋਨ ਹੀ ਚੁੱਕਣ ਡਏ ਆ। ਮੇਰਾ ਇਰਾਦਾ ਵਾ ਇੱਕ ਵਾਰ ਫੋਨ ਫੇਰ ਕਰਕੇ ਵੇਖ ਲੈਨੀ ਆ। ਹਾਏ ਹਾਏ, ਫੋਨ ਵੀ ਨਹੀਂ ਚੁੱਕਣ ਡਏ। ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਪਤਾ ਵੀ ਨਹੀਂਗਾ ਵੀ ਕਿੱਥੇ ਗਏ ਆ, ਕਿਹਨੂੰ ਘੱਲਾਂ ਮਗਰ। ਕਰਨ ਵੀ ਨਹੀਂ ਅਜੇ ਆਇਆ, ਉਹ ਵੀ ਖੇਡਣ ਡਿਆ ਉੱਥੇ। ਹੱਦ ਹੀ ਹੋ ਗਈ ਪਿਓ ਪੁੱਤਾਂ ਵਾਲੀ। ਇਹਨਾਂ ਨਹੀਂ ਵੀ ਜੇ ਘਰੋਂ ਗਏ ਆ ਨਾ ਤੇ ਟਾਈਮ ਨਾਲ ਆਪਣੇ ਘਰ ਤੇ ਆਈਏ। ਡੀਕਦਾ ਹੋਊਗਾ ਕੋਈ, ਫਿਕਰ ਕਰਦਾ ਹੋਊਗਾ। ਅੱਧੀ ਰਾਤ ਹੋਈ ਆ, ਵੇਖਾਂ ਭਲਾ ਗੇਟ ਗਾੜੀ ਜਾ ਕੇ, ਕਿਉਂ ਨਹੀਂ ਆਏ ਅਜੇ ਤੱਕ।